ਕਿਰਪਾ ਤੇਰੀ ਨਾਲ ਗੁਰੂ ਕਾਸ਼ੀ ਵਾਲਿਆ, ਜ਼ਹਿਰ ਦਾ ਪਿਆਲਾ ਅੰਮ੍ਰਿਤ ਹੋ ਗਿਆ। ਕਿਰਪਾ ਤੇਰੀ ਨਾਲ ਗੁਰੂ ਕਾਸ਼ੀ ਵਾਲਿਆ, ਜ਼ਹਿਰ ਦਾ ਪਿਆਲਾ ਅੰਮ੍ਰਿਤ ਹੋ ਗਿਆ। ਜ਼ਹਿਰ ਦਾ ਪਿਆਲਾ ਅੰਮ੍ਰਿਤ ਹੋ ਗਿਆ। ਕਿਰਪਾ ਤੇਰੀ ਨਾਲ ਗੁਰੂ ਕਾਸ਼ੀ ਵਾਲਿਆ, ਬੋਲੋ ਜ਼ਹਿਰ ਦਾ ਪਿਆਲਾ। ਜੀ ਦਇਆ ਤੇ ਅੱਜ ਕਿਸੇ ਦੇ ਲਈ ਹੱਸੋਗੇ, ਕੱਲ ਤੁਹਾਡਾ ਵੀ ਹਾਸਾ ਬਣ ਜਾਣਾ। ਇਸ ਕਰਕੇ ਕਦੇ ਨਾ ਹੱਸੀਏ, ਹੱਸੀਏ ਗੁਰੂ ਕੋਲ ਬਹਿ ਕੇ ਹੱਸੀਏ, ਗੁਰੂ ਦੇ ਪਿਆਰ ਵਿੱਚ ਹੱਸੀਏ। ਤੇ ਗੁਰਮੁਖੋ, ਉਸ ਵਕਤ ਰਾਣੀ ਮੀਰਾ, ਇਹਨੂੰ ਮਾਰਨ ਦੀਆਂ ਫਿਰ ਸਾਜ਼ਿਸ਼ਾਂ ਰਚੀਆਂ ਗਈਆਂ, ਫਿਰ ਇਹਨੂੰ ਮਾਰ ਕੋਈ ਨਾ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ, ਇੱਥੇ ਕੋਈ ਨਾ ਕਿਸੇ ਦਾ ਬੇਲੀ। ਇੱਥੇ ਕੋਈ ਨਾ ਕਿਸੇ ਦਾ ਬੇਲੀ। ਅੰਮ੍ਰਿਤ ਭੇਜਿਆ। ਆਹ ਧਾਰਨਾ ਪੜ੍ਹ ਕੇ ਆਖਰੀ ਸਮਾਪਤੀ ਹੈ ਜੀ, ਫਿਰ ਸ਼ਲੋਕ ਪੜ੍ਹ ਕੇ ਸਮਾਪਤੀ ਹੋ ਜਾਏਗੀ, ਕੋਈ ਵਾਂਝਾ ਨਾ ਲੱਗੇ। ਦੁੱਧ ਚ ਮਿਲਾ ਕੇ ਜਦੋਂ ਜ਼ਹਿਰ ਦਿੱਤਾ, ਗੱਟ ਗੱਟ ਕਰਕੇ ਮੀਰਾਂ ਨੇ ਪੀਤਾ ਸੀ। ਦੁੱਧ ਚ ਮਿਲਾ ਕੇ ਜਦੋਂ ਜ਼ਹਿਰ ਦਿੱਤਾ ਸੀ, ਗੱਟ ਗੱਟ ਕਰਕੇ ਮੀਰਾਂ ਨੇ ਪੀਤਾ ਸੀ। ਅੱਖਾਂ ਬੰਦ ਕਰ, ਅੱਖਾਂ ਬੰਦ ਕਰ, ਅੱਖਾਂ ਬੰਦ ਕਰ ਫਰਿਆਦ, ਅੱਖਾਂ ਬੰਦ, ਅੱਖਾਂ ਬੰਦ ਕਰ ਫਰਿਆਦ ਕੀਤੀ ਜੀ। ਦਾਸੀ ਬਣ ਗਲ ਵਿੱਚ ਪੱਲਾ ਪਾ ਲਿਆ, ਜ਼ਹਿਰ ਦਾ ਪਿਆਲਾ ਅੰਮ੍ਰਿਤ ਹੋ ਗਿਆ। ਕਿਰਪਾ ਤੇਰੀ ਨਾਲ ਗੁਰੂ ਕਾਸ਼ੀ ਵਾਲਿਆ, ਕਿਰਪਾ ਤੇਰੀ ਨਾਲ ਗੁਰੂ ਕਾਸ਼ੀ ਵਾਲਿਆ, ਜ਼ਹਿਰ ਦਾ ਪਿਆਲਾ ਅੰਮ੍ਰਿਤ ਹੋ ਗਿਆ। ਅਗਲਾ ਬੰਦ। ਜਿਨੀ ਰਾਤ ਆਇਆ ਗਏ ਮਸ਼ੱਕਤ ਘਾਲ, ਨਾਨਕ ਤੈਨੂੰ ਖੁਸ਼ ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ। ਬਹੁਤ ਸੋਹਣਾ ਬਾਬਾ ਜੀ, ਤੁਸੀਂ ਨਾਲ ਰਹਿ ਕੇ ਵਧੀਆ ਕੰਮ, ਬਹੁਤ ਚੜ੍ਹਦੀ ਕਲਾ। ਵਾਹਿਗੁਰੂ ਜੀ। ਹਾਂ, ਠੀਕ ਹੈ ਮਹਾਰਾਜ, ਬਹੁਤ ਵਾਹਿਗੁਰੂ ਜੀ। ਬਹੁਤ ਪਿਆਰ ਨਾਲ ਤੁਸੀਂ ਸਾਰਿਆਂ ਨੂੰ ਸੁਣਿਆ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਲਾਗੇ ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਆਏ ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇ ਭਾਈ ਦੇ ਖੰਡਿਤ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਕੀਤੀਆਂ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਮਹਾਨ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਅੰਤਰਜਾਮੀ।